ਫਾਇਰ ਬ੍ਰਿਗੇਡ ਵਿਭਾਗ ਦੇ ਵੱਲੋਂ ਸਮਰਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਕੁੱਚੇ ਪੇੜ ਤੇ ਚਾਈਨਾ ਡੋਰ ਦੇ ਵਿੱਚ ਫਸੇ ਇੱਕ ਤੋਤੇ ਨੂੰ ਸੁਰੱਖਿਅਤ ਬਚਾਇਆ ਦੱਸਦੇ ਕਿ ਇਹ ਜਾਣਕਾਰੀ ਦੇ ਮੁਤਾਬਕ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਜਾਂਦਾ ਹੈ ਕਿ ਸਿਵਲ ਹਸਪਤਾਲ ਦੇ ਵਿੱਚ ਇੱਕ ਤੋਤਾ ਜਿਹੜਾ ਪੇੜ ਦੇ ਨਾਲ ਲਟਕਿਆ ਹੋਇਆ ਤੇ ਚਾਈਨਾ ਡੋਰ ਦੇ ਵਿੱਚ ਫਸਿਆ ਹੋਇਆ ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਅਧਿਕਾਰੀ ਮੌਕੇ ਤੇ ਪਹੁੰਚ ਜਾਂਦੇ ਨੇ ਤੋਤਾ ਪੇੜ ਤੇ ਕਾਫੀ ਉੱਚਾ ਲਟਕਿਆ ਹੋਇਆ ਸੀ ਉਸ ਦੀ ਜਾਨ ਬਚਾਉਣ ਦੇ ਲਈ ਫਾਇਰ ਬ੍ਰਿਗੇਡ ਅਧਿਕਾਰੀਆਂ ਨੂੰ ਕਾਫੀ ਲੰਬੀ ਪੌੜੀ ਲਗਾਉਣੀ ਪਈ ਅੱਧੇ ਘੰਟੇ ਦੀ ਮਸ਼ਕੱਤ ਤੋਂ ਬਾਅਦ ਅਖੀਰ ਇਸ ਤੋਤੇ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਜਾਂਦਾ ਤੋਤੇ ਦੀ ਗਰਦਨ ਖੰਭ ਤੇ ਪੈਰ ਬੁਰੇ ਤਰੀਕੇ ਦੇ ਨਾਲ ਚਾਈਨਾ ਡੋਰ ਦੇ ਵਿੱਚ ਲਿਪਟੇ ਹੋਏ ਸਨ ਤੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਦੇ ਵੱਲੋਂ ਉਸ ਨੂੰ ਇਸ ਡੋਰ ਤੋਂ छुड़ाਇਆ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਹੁਣ ਤੱਕ 10 ਤੋਂ 15 ਪੰਛੀਆਂ ਦੀ ਜਾਨੇ ਫਾਇਰ ਬ੍ਰਿਗੇਡ ਅਧਿਕਾਰੀ ਬਚਾ ਚੁੱਕੇ ਨੇ ਕਿਉਂਕਿ ਪਤੰਗਬਾਜ਼ੀ ਕਰਦੇ ਲੋਕ ਸ਼ਾਇਦ ਇਹਨਾਂ ਪੰਛੀਆਂ ਤੇ ਹੋਰ ਲੋਕਾਂ ਦੀ ਜਾਨਾਂ ਦੀ ਪਰਵਾਹ ਨਹੀਂ ਕਰਦੇ ਅਜੇ ਵੀ ਚਾਇਨਾ ਡੋਲ ਦੀ ਵਰਤੋਂ ਹੁੰਦੀ ਹੈ ਜਿਸ ਦੇ ਚਲਦਿਆਂ ਅਜਿਹੇ ਹਾਦਸੇ ਵਾਪਰਦੇ ਨੇ। ਤੋ ਕੀ ਰਾਜੀ? ਮੇਰਾ ਨਾਮ ਸ਼ਦੀਸ਼ ਕੁਮਾਰ ਜੀ। ਉਹ ਅਰੇ ਕੀ ਕਰਨਾ ਹੋ ਰਹੀ ਹੈ? ਇਹ ਜੀ ਆਪਣੇ ਅੱਜ ਸਵੇਰੇ ਤੋਤਾ ਫਸ ਗਿਆ ਸੀਗਾ। ਤੇ ਸਾਨੂੰ ਇੱਥੇ ਆਪਣੇ ਪਾਰਕਿੰਗ ਵਾਲੇ ਵੀਰ ਜੀ ਆ ਗਏ ਉਹਨਾਂ ਨੇ ਦੱਸਿਆ ਵੀ ਤੋਤਾ ਫਸਿਆ ਹੋਇਆ। ਤੇ ਫਿਰ ਮੈਂ ਫਾਇਰ ਬਾਰੇ ਨੂੰ ਕਾਲ ਕੀਤੀ ਤੇ ਫਾਇਰ ਵਾਲਿਆਂ ਦੀ ਤਾਂ ਸੇਫਟ ਹੈਗੀ ਇਹ ਸਭ ਤੋਂ ਵੱਡੀ ਕੀ 2-3 ਦਿਨ ਪਹਿਲਾਂ ਦੀ ਗੱਲ ਆ ਵੀ ਪਹਿਲਾਂ ਵੀ ਇੱਕ ਕੌਮ ਫਸ ਗਿਆ ਸੀ ਇੱਕ ਕਾਲ ਤੀ ਜਦੇ ਵਿਚਾਰੇ ਆ ਜਗੇ ਤੇ ਇਹ ਨਹੀਂ ਹੈਗਾ ਵੀ ਇਹ ਇਕੱਲੇ ਹੀ ਯਾਨੀ ਕਿ ਵੀ ਅੱਗ ਬੁਝਾਉਣ ਦਾ ਹੀ ਕੰਮ ਕਰਦੇ ਨੇ ਕਿਉਂਕਿ ਮੈਂ ਤਾਂ ਇਹਨਾਂ ਨੂੰ ਬਹੁਤ ਵਾਰ ਕਾਲ ਕੀਤੀ ਆ ਇਹ ਯਾਨੀ ਕਿ ਬਹੁਤ ਸਮਾਂ ਆਪਣਾ ਬਚਾ ਕੇ ਠੀਕ ਆ ਜੀ ਇਹ ਜਲਦੀ ਤੋਂ ਜਲਦੀ ਪਹੁੰਚਦੇ ਨੇ ਤੇ ਨਾਲ ਇਹ ਹੈਗਾ ਵੀ ਜਿਹੜੀ ਚੈਨਾ ਡੋਰ ਆ ਇਹ ਚੈਨਾ ਡੋਰ ਦੇ ਕਾਰਨ ਹੀ ਜਿਹੜਾ ਸਾਰਾ ਕੁਝ ਹੋ ਰਿਹਾ ਆ ਆ ਉਹ ਜਿਹੜੀਆਂ ਆਪਣੇ ਜਿੰਨੇ ਵੀ ਪਾਂਛੀ ਫਸ ਰਹੇ ਨੇ ਠੀਕ ਆ ਜੀ ਜਾਂ ਆਪਾਂ ਕੋਈ ਸਕੂਟਰ ਮੋਟਰਸਾਈਕਲ ਤੇ ਜਾ ਰਹੇ ਆ ਕਿਸਦੀ ਗਰਦਨ ਕੱਟ ਰਹੀ ਆ ਕਿਸਦਾ ਮੂੰਹ ਦਾ ਕੋਈ ਹੋਰ ਨੁਕਸਾਨ ਹੋ ਰਿਹਾ ਇਹ ਸਿਰਫ ਸਾਰਾ ਕੁਝ ਚੈਨਾ ਡੋਰ ਦੇ ਕਾਰਨ ਹੀ ਹੋ ਰਿਹਾ ਜੀ ਕਿੰਨਾ ਕ ਟਾਈਮ ਲੱਗਿਆ ਇਹਨੂੰ ਬਚਾਉਣ ਨੂੰ ਇਹਨੂੰ ਜੀ ਦੇਖੋ ਅੱਧਾ ਘੰਟਾ ਤਾਂ ਸਾਨੂੰ ਲੱਗੇ ਗਿਆ ਜੀ ਬਚਾਉਣ ਲਈ ਪਹਿਲਾਂ ਜਿਹੜਾ ਪੰਛੀ ਬਚਾਇਆ ਉਹ ਕਿੱਥੇ ਬਚਾਇਆ ਇਹਨੂੰ ਕਿੱਥੇ ਬਚਾਇਆ ਉਹ ਵੀ ਦੇਖੋ ਜੀ ਉਹ ਵੀ ਅਸੀਂ ਜਦੋਂ ਕੱਢਿਆ ਸੀਗਾ ਤਾਂ ਫਾਇਰ ਬਗੇੜ ਵਾਲਿਆਂ ਦੀ ਟੀਮ ਦੇ ਉਹਨਾਂ ਨੂੰ ਆਪਣੇ ਜਿਹੜੀ ਡੋਰ ਵਗੈਰਾ ਸੀਗੀ ਉਹਨੂੰ ਬਿਲਕੁਲ ਕੱਟ ਕੇ ਉਹਨੂੰ ਉਡ ਠੀਕ ਹੈ ਤੇ ਐਦਾਂ ਹੀ ਹੁਣ ਜਿਹੜਾ ਤੋਤਾ ਸੀਗਾ ਇਹਨੂੰ ਵੀ ਚੈਨਾ ਡੋਰ ਸੀਗੀ ਇਹਦੇ ਫਸੀ ਹੋਈ ਗਰਦਨ ਦੇ ਵਿੱਚ ਤੇ ਪੈਰਾਂ ਦੇ ਵਿੱਚ ਤੇ ਉਹ ਚੰਗੀ ਤਰ੍ਹਾਂ ਉਹਨੂੰ ਡੋਰ ਨੂੰ ਕੱਢ ਕੇ ਤੇ ਉਹਨੂੰ ਵੀ ਉਡਾ ਦਿੱਤਾ ਗਿਆ ਜੀ ਕੋਈ ਕੱਟ ਵਗੈਰਾ ਨਹੀਂ ਕੱਟ ਸੀਗਾ ਜੀ ਸਾਡੇ ਵੀਰ ਦੇ ਵੀ ਇੱਕ ਦੇ ਆਪਣੇ ਤੋਤੇ ਨੇ ਦੰਦੀ ਵੱਢੀ ਆ ਉਹਦੇ ਬਲੱਡ ਕਾਫੀ ਨਿਕਰੇ ਆ ਜੀ ਕੀ ਕਹਿਣਾ ਕੀ ਚਾਹੇ ਚੈਨਾ ਡੋਰ ਉਹ ਕਰ ਸਕਦੇ ਨੇ ਦਬੇ ਚ ਦੇ ਨੇ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਮੈਂ ਅਪੀਲ ਕਰੂੰਗਾ ਵੀ ਜਿਹੜੇ ਚੈਨਾ ਡੋਰ ਖਰੀਦਦੇ ਨੇ ਵੀ ਦੇਖੋ ਆਪਾਂ ਨੂੰ ਜੇ ਆਪਾਂ ਖਰੀਦਾਂਗੇ ਨਹੀਂ ਤਾਂ ਜਿਹੜੇ ਵੇਚਣੇ ਵਾਲੇ ਨੇ ਉਹ ਵੇਚਣਗੇ ਕਿੱਥੋਂ ਵੇਗਾ ਇਹ ਇਹ ਹੈਗਾ ਵੀ ਵੇਚਣ ਵਾਲਿਆਂ ਨੂੰ ਵੀ ਥੋੜੀ ਸ਼ਰਮ ਚਾਹੀਦੀ ਆ ਵੀ ਆਪਾਂ ਇਸ ਚੀਜ਼ ਤੋਂ ਦੂਰ ਰਹੀਏ ਕਿਉਂਕਿ ਇਹ ਇਹ ਤਾਂ ਇੱਕ ਹੈਗਾ ਵੀ ਇੱਕ ਸ਼ਰੀਆਮ ਇੱਕ ਕਤਲ ਕਰਨੇ ਵਾਲਾ ਕੰਮ ਆ ਜੀ ਤੇ ਇਹ ਤਾਂ ਹੈਗਾ ਵੀ ਇਹਨਾਂ ਤੇ 302 ਦਾ ਪਰਚਾ ਦਰਜ ਹੋਣਾ ਚਾਹੀਦਾ ਆ ਜਿਹੜੇ ਚਾਇਨਾ ਡੋਰ ਵੇਚਦੇ ਨੇ ਬਾਕੀ ਜਿਹੜੇ ਖਰੀਦਣੇ ਵਾਲੇ ਨੇ ਮੈਂ ਤਾਂ ਇਹ ਕਹੂੰਗਾ ਵੀ ਇਹਨਾਂ ਦੇ ਵੀ ਨਾਲ ਜਿਹੜੀ ਬਣਦੀ ਧਾਰਾ ਆ ਇਹਨਾਂ ਦੇ ਵੀ ਨਾਲ ਲੱਗਣੀ ਚਾਹੀਦੀ ਆ ਜੀ ਨਾ ਜੀ ਮੇਰਾ ਨਾਮ ਡਰਾਈਵਰ ਸੋਨ ਸਿੰਘ ਫੈਰੋਕਟਸ ਵਾਲਾ ਜੀ ਕਿੰਨੇ ਘੰਟੇ ਤੁਹਾਨੂੰ ਇਹ ਯੂਟਿਊਬ ਤੋਂ ਸਾਫ ਹੋ ਗਿਆ ਕੁਝ ਨਾ ਬੜੀ ਤੇ ਕਿੰਨਾ ਟਾਈਮ ਲੱਗਿਆ ਤੁਹਾਨੂੰ ਤਕਰੀਬਨ ਸਾਨੂੰ ਹੁਣ ਤੋਂ ਹੀ ਅੱਧਾ ਪੌਣਾ ਘੰਟਾ ਪਹਿਲਾਂ ਸਾਡੇ ਸਮਾਜ ਸੇਵੀ ਸतीश ਕੁਮਾਰ ਡੀਸੀ ਜੀ ਨੇ ਸੂਚਨਾ ਦਿੱਤੀ ਵੀ ਸਿਵਲ ਹਸਪੀਟਲ ਦੇ ਵਿੱਚ ਡਰਕਟਰ ਦੇ ਵਿੱਚ ਚਨਾਡੋਰ ਦੇ ਤੋਤਾ ਫਸਿਆ ਹੋਇਆ ਤੇ ਅਸੀਂ ਤੁਰੰਤ ਆਪਣੀ ਟੀਮ ਨੂੰ ਲੈ ਕੇ ਜੀ ਇੱਥੇ ਮੌਕੇ ਤੇ ਪਹੁੰਚੇ ਜਾਂ ਦੇਖਿਆ ਤੋਤਾ ਚਨਾਡੋਰ ਦੇ ਵਿੱਚ ਬਹੁਤ ਜ਼ਿਆਦਾ ਫਸਿਆ ਸੀ ਉਹਦੇ ਗਲ ਦੇ ਵਿੱਚ ਵੀ ਚਨਾਡੋਰ ਲਿਪਟੀ ਹੋਈ ਸੀ ਤਾਂ ਅਸੀਂ ਆ ਕੇ ਆਪਣੀ ਟੀਮ ਦੇ ਨਾਲ ਟਾਈਮ ਤੇ ਮੌਜੂਦਾ ਜੀ ਇੱਥੇ ਆ ਕੇ ਕਾਰਵਾਈ ਕੀਤੀ ਤਾਂ ਉਹਦੇ ਨੂੰ ਕੱਢਿਆ ਗਿਆ ਕੱਢਣ ਤੋਂ ਬਾਅਦ ਥੋੜੀ ਹਾਈ ਹਾਂ ਜੀ ਆ ਸਾਡੇ ਕੋਲ ਇੱਕ ਪੌੜੀ ਆ ਜੀ ਵੱਡੀ ਜੀ ਪੌੜੀ ਲਾ ਕੇ ਜੀ ਤੇ ਸਾਡੇ ਕੋਲ ਇੱਕ ਫਾਇਰ ਹੁੱਕ ਆਈ ਉਹ ਫਾਇਰ ਹੁੱਕ ਨਾਲ ਪਾਗੀ ਜੀ ਉਹਨੂੰ ਦੋ ਦੋ ਨੂੰ ਅਸੀਂ ਕੱਟਤਾ ਸੀ ਕੱਢ ਕੇ ਉਹਦੇ ਗਰਦਨ ਵਿੱਚੋਂ ਜੋ ਡੋਰ ਸੀ ਸਾਰੀ ਲਿਵਟੀ ਸੀ ਉਹਨੂੰ ਕੱਢ ਕੇ ਤੇ ਉਡਾ ਦਦਾ ਗਿਆ ਜੀ ਉੜ ਗਿਆ ਜੀ ਉਤੋਂ ਦਾ ਹੁਣ ਤੱਕ ਕਿੰਨੇ ਕੇ ਪੰਛੀ ਜਾਨ ਚਾ ਹੁਣ ਤੱਕ ਜੀ ਅਸੀਂ ਮੰਨ ਲਓ ਵੀ 10 15 ਤਾਂ ਪੰਛੀ ਜਾਨ ਪਜਾ ਸਕਿਆ ਤੇ ਹਾ ਸਿਵਲ ਹਸਪਤਾਲ ਦੇ ਵਿੱਚ 5-7 ਤਾਂ ਅਸੀਂ ਉਰੇ ਸਿਵਲ ਹਸਪਤਾਲ ਚ ਪਜਾਦੇ ਜੀ ਤੇ ਬਾਕੀ ਹੋਰ ਸ਼ਹਿਰ ਦੇ ਵਿੱਚ ਹੀ ਭੋਜ ਜਾਣੇ ਉਹਦੇ ਪੰਛੀ ਡੋਰ ਨਾਲ ਕੱਟੇ ਜਾਂਦੇ ਗਾਇਬ ਹੁੰਦੇ ਤਾਂ ਇਹਨੂੰ ਕਿੱਥੇ ਉਥੇ ਮਾਲਮ ਟ੍ਰੀਟਮੈਂਟ ਥੋੜਾ ਬਹੁਤਾ ਕਰਕੇ ਜਿਹਦਾ ਜੋ ਵੀ ਹੁੰਦਾ ਤਾਂ ਉਸ ਤੋਂ ਬਾਅਦ ਫਿਰ ਉਥੀ ਨੂੰ ਛੱਡ ਦਈਏ ਤਾਂ ਔੜ ਜਾਂਦਾ ਜੀ ਫਿਰ ਉਥੀ ਜੇ ਥੋੜਾ ਹੋਊਗਾ ਜੇ ਆਪ ਇਹ ਜੇ ਮੰਨ ਲਓ ਜਿਆਦਾ ਕੋਈ ਕਹਿ ਲੈ ਤਾਂ ਉਹਨੂੰ ਆਪਾਂ ਇਥੇ ਜੋ ਸਿਵਲ ਹਸਪਤਾਲ ਬਣਾਇਆ ਜੀ ਡੰਗਰਾਲਾ ਜੀ ਉੱਥੇ ਲੈ ਜੀ ਉੱਥੋਂ ਦਾ ਇਲਾਜ ਕਰਾ ਕੇ ਟ੍ਰੀਟਮੈਂਟ ਜੀ ਜੋ ਦਵਾਈ ਹੁੰਦੀ ਹੈ ਦਵਾਈ ਆ ਕੇ ਜੀ ਉਹਨੂੰ ਪਰੇਸ਼ੀ ਛੱਡ ਦਈਦਾ ਜੀ ਕੀ ਕਹਿਣਾ ਚਾਹੋ ਜਿਹੜੇ ਚਾਈਨਾ ਡੋਰ ਨਹੀਂ बिक ਰਹੀ ਹੈ ਤੇ ਲੋਕ ਖਰੀਦ ਰਹੇ ਜੋ ਚਾਈਨਾ ਡੋਰ बिक ਰਹੀ ਹੈ ਜੀ ਵੇ ਪਹਿਲਾਂ ਤਾਂ ਵੇਚਣ ਵਾਲੇ ਤੇ ਖਰੀਦਣ ਵਾਲਾ ਦੋਨੋਂ ਨੂੰ ਸ਼ਰਮ ਚਾਹੀਦੀ ਹੈ ਜੀ ਤੇ ਆਮ ਲੋਕਾਂ ਦਾ ਵੀ ਬਹੁਤ ਨੁਕਸਾਨ ਹੋ ਰਹੀ ਜੀ ਇਹ ਨਾਲ ਵੀ ਕਿੰਨੇ ਕਿਰੀਚ ਤੁਸੀਂ ਸਰਵਿਸ ਕਰਦੇ ਸਾਡਾ ਮੰਨ ਲਓ ਏਰੀਆ ਦਾ ਬਹੁਤ ਜਿਆਦਾ ਸੀ ਸਾਡਾ ਇਧਰੋਂ ਮੰਨ ਲਓ ਵੀ ਇਹ ਆਹ ਰਾਹੋਂ ਵੱਲੋਂ ਜੀ ਸਤਲੋ ਦਾ ਦਰਿਆਦ ਬੰਨ੍ਹ ਹੈ ਜਿੱਥੇ ਤੱਕ ਸਾਡੀ ਸਰਵਿਸ ਆਈ ਤੇ ਇਧਰ ਆਪਣੇ ਸਾਨੇ ਵਾਲੇ ਤੋਂ ਦਰਾਹ ਵਜੀ ਸਾਡੀ ਸਾਰੀ ਹੈਗੀ ਜੀ ਤੇ ਇਧਰ ਆਪਣੇ ਖੰਟ ਮਾਨਪੁਰ ਤੱਕ ਜੀ ਆਪਣੇ ਏਰੀਆ ਜੀ ਇੱਕ ਇੱਕ ਸ਼ਹਿਰ ਤੇ ਦੋ ਜਗ੍ਹਾ ਤੋਂ ਖਾਲਾ ਆ ਜੇ ਫਿਰ ਕਿਸ ਤਰ੍ਹਾਂ ਮੈਂ ਇੱਕ ਆਪਣੇ ਮੰਨ ਲਓ ਗੱਡੀ ਇੱਕ ਦਰਾਹੇ ਖੜਾਈ ਹੋਈ ਜੀ ਪੱਕੀ ਹੋ ਜੀ ਉਹ ਇਹੀ ਕੰਮ ਕਰ ਵਾਸ ਸੀ ਤੇ ਮੰਨ ਲਓ ਆਪਣੇ ਕੋਲ ਗੱਡੀਆਂ ਤਿੰਨ ਨੀਜਰਸ ਬਣਾ ਲਈ ਜੀ ਹੋਰ ਜੇ ਮੰਨ ਲਓ ਉਹ ਦੋ ਤਿੰਨ